Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਦਾ ਜਿਹੜਾ ਮਿਡਲ ਈਸਟ ਦਾ ਦੌਰਾ ਸੀ, ਉਹ ਸਮਾਪਤ ਹੋਇਆ, ਵਾਪਸ ਅਮਰੀਕਾ ਆਏ ਨੇ, ਕੀ ਗੱਲਬਾਤ ਹੋਈ ਆ। ਦੂਜੀ ਗੱਲਬਾਤ, ਲੋਕਾਂ ਨੂੰ ਇੱਕ ਵਾਧੂ ਫੀਸ ਦੇਣੀ ਪੈ ਰਹੀ ਆ ਜਦੋਂ ਆਰਡਰ ਤੁਸੀਂ ਕਰਦੇ ਆ, ਘਰ ਤੁਹਾਡੇ ਆਰਡਰ ਪਹੁੰਚਦਾ, ਡਿਲੀਵਰੀ ਵਾਲੇ ਪੈਸੇ ਮੰਗਦੇ ਆ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੀਜੀ ਗੱਲਬਾਤ, ਐਪਲ ਦੇ ਗਾਹਕਾਂ ਨੂੰ ਕਹਿੰਦੇ ਡਾਲਰ ਮਿਲਣੇ ਆ, ਪਚਾਨਵੇਂ ਮਿਲੀਅਨ ਡਾਲਰ ਦਾ ਇੱਕ ਲਾਸੂਟ ਆ। ਚੌਥੀ ਗੱਲਬਾਤ, ਟ੍ਰੇਨਾਂ ਦੀ ਸਟ੍ਰਾਈਕ ਆ ਅਮਰੀਕਾ ਦੇ ਵਿੱਚ, ਕਈ ਕੁਛ ਤੇ ਅਸਰ ਪੈ ਰਿਹਾ। ਤੇ ਆਖਰ ਦੇ ਵਿੱਚ ਇੱਕ ਬੱਚੇ ਦੀ ਬਿਮਾਰੀ ਠੀਕ ਕਰਨ ਦੇ ਲਈ ਇੱਕ ਨਵੀਂ ਖੋਜ ਹੋਈ ਆ, ਬਹੁਤ ਚਰਚਾ ਦੇ ਵਿੱਚ ਅੱਜ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਇਹਨੂੰ ਛਾਪਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਜਿਹੜਾ ਮਿਡਲ ਈਸਟ ਦੌਰਾ ਸੀ, ਉਹਦੇ ਤੋਂ ਬਾਅਦ ਇਹ ਵਾਪਸ ਆਏ ਆ ਤੇ ਆ ਕੇ ਜਿਹੜੀ ਗੱਲਬਾਤ ਖਾਸ ਤੌਰ ਤੇ ਕੀਤੀ ਆ ਇਹਨਾਂ ਨੇ, ਇੱਕ ਜੁਆਇੰਟ ਫੋਨ ਕਾਲ ਜਿਹੜੀ ਆ ਉਹਦੇ ਵਿੱਚ ਸੀਗੇ, ਇਹ ਫੋਨ ਕਾਲ ਕੀਤੀ ਆ ਇਹਨਾਂ ਨੇ ਯੂਕਰੇਨ ਨੂੰ, ਯੂਕਰੇਨ ਦੇ ਨਾਲ ਯੂਕੇ, ਫਰਾਂਸ, ਜਰਮਨੀ ਤੇ ਪੋਲੈਂਡ ਨੂੰ। ਇੱਥੇ ਇਹਨਾਂ ਨੇ ਗੱਲਬਾਤ ਕੀਤੀ ਆ ਕਿ ਰਸ਼ੀਆ ਤੇ ਯੂਕਰੇਨ ਦੇ ਵਿਚਕਾਰ ਜਿਹੜੀ ਗੱਲਬਾਤ ਇਸਤਾਂਬੁਲ ਦੇ ਵਿੱਚ ਹੋਈ ਆ, ਉੱਥੇ ਕੀ ਗੱਲਾਂ ਬਾਤਾਂ ਹੋਈਆਂ ਤੇ ਅਸੀਂ ਇਸ ਮਾਮਲੇ ਦੇ ਵਿੱਚ ਕੀ ਗੱਲ ਕਰਨੀ ਆ। ਦੂਜਾ, ਇਹਨਾਂ ਨੇ ਇਹ ਕਿਹਾ ਕਿ ਮੈਂ ਵਲਾਦੀਮੀਰ ਪੁਤਿਨ ਨੂੰ ਵੀ ਫੋਨ ਕਰ ਸਕਦਾ ਹਾਂ, ਕਿ ਉਹਨਾਂ ਨੂੰ ਵੀ ਫੋਨ, ਜਿਹੜੇ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਫੋਨ ਕਰ ਸਕਦੇ ਆ ਤੇ ਇਹ ਪਰਸਨਲੀ ਉਹਨਾਂ ਨੂੰ ਮਿਲ ਵੀ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ, ਜੇ ਆ ਯੂਕਰੇਨ ਵਾਲੀ ਲੜਾਈ ਖਤਮ ਕਰਨ ਦੇ ਲਈ ਇਹਨਾਂ ਨੂੰ ਲੋੜ ਪਈ ਤਾਂ। ਮਿਡਲ ਈਸਟ ਟੂਰ ਸੀ, ਉਹ ਖਤਮ ਹੋ ਗਿਆ। ਇਹ ਸਾਊਦੀ ਅਰੇਬੀਆ ਗਏ ਆ, ਸਾਊਦੀ ਅਰੇਬੀਆ ਦੇ ਨਾਲ ਕਤਰ ਗਏ ਆ, ਕਤਰ ਦੇ ਨਾਲ ਯੂ ਏ ਈ ਗਏ ਆ ਤੇ ਵਾਪਸ ਚਾਰ ਦਿਨ ਦਾ ਇਹ ਦੌਰਾ ਸੀ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਬੜੀ ਮਤਲਬ ਨਜ਼ਦੀਕੀਓਂ ਦੇਖਿਆ ਜਾ ਰਿਹਾ ਸੀ ਕਿ ਤੇ ਨਿਗਾਹ ਰੱਖੀ ਜਾ ਰਹੀ ਸੀ ਕੀ ਹੋ ਰਿਹਾ। ਚਾਰ ਦਿਨ ਦੇ ਦੌਰੇ ਤੋਂ ਬਾਅਦ ਵਾਪਸ ਅਮਰੀਕਾ ਆ ਗਏ ਆ। ਇਹ ਉੱਥੇ ਜਿਹੜਾ ਅਬਰਾਹਮਿਕ ਫੈਮਿਲੀ ਹਾਊਸ ਆ, ਉੱਥੇ ਵੀ ਟਰੰਪ ਨੇ ਵਿਜ਼ਿਟ ਕੀਤਾ। ਜਿਹੜਾ ਅਬੂ ਧਾਬੀ ਦੇ ਵਿੱਚ ਰਿਲੀਜੀਅਸ ਸੈਂਟਰ ਆ ਇੱਕ, ਉਸ ਰਿਲੀਜੀਅਸ ਸੈਂਟਰ ਦੇ ਵਿੱਚ ਮਸਜਿਦ ਵੀ ਆ, ਉੱਥੇ ਚਰਚ ਵੀ ਆ ਤੇ ਸਿਨੇਗੋਗ ਵੀ ਆ। ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਵਿਜ਼ਿਟ ਕਰਕੇ ਇਹਨਾਂ ਨੇ ਸਿਫਤ ਕੀਤੀ ਆ ਜਿਹੜੀ ਯੂਨਾਈਟਿਡ ਅਰਬ ਅਮੀਰਾਤ ਦੀ ਇੱਕ ਧਾਰਮਿਕ ਇਕੱਠਤਾ ਆ, ਉਹਦੀ ਰਾਸ਼ਟਰਪਤੀ ਟਰੰਪ ਨੇ ਖਾਸ ਤੌਰ ਤੇ ਸਿਫਤ ਕੀਤੀ ਆ। ਅਮਰੀਕਾ ਯੂ ਏ ਈ ਨੇ, ਯੂਨਾਈਟਿਡ ਅਰਬ ਅਮੀਰਾਤ ਨੇ ਟਰੰਪ ਨੂੰ ਇੱਕ ਡ੍ਰੌਪ ਦਿੱਤਾ ਆਇਲ ਦਾ, ਇੱਕ ਸਿੰਬੋਲਿਕ ਗਿਫਟ ਦਿੱਤਾ ਆ ਇਹਨਾਂ ਨੂੰ। ਇਹ ਰਿਪਰੈਜ਼ੈਂਟ ਇਹ ਕਰਦਾ ਆ ਕਿ ਇਹ ਜਿਹੜਾ ਭਵਿੱਖ ਦੇ ਵਿੱਚ ਆਇਲ ਤੋਂ ਦੂਰ ਜਾਣ ਦੇ ਜਿਹੜੇ ਯਤਨ ਆ, ਉਧਰ ਵੱਲ ਨੂੰ ਇਕੱਠੇ ਹੋ ਕੇ ਜਾਣਗੇ। ਸੋ ਆਪਾਂ ਰੋਜ਼ ਗੱਲਬਾਤ ਕੀਤੀ ਆ ਜਹਾਜ਼ ਬਾਰੇ ਵੀ, ਜਹਾਜ਼ ਬਾਰੇ ਵੀ ਚਰਚਾ ਚੱਲ ਰਹੀ ਆ ਵੀ ਇਹਨਾਂ ਨੂੰ ਜਿਹੜਾ ਨਵਾਂ ਜਹਾਜ਼ ਇੱਕ ਦੇਣਾ ਬੋਇੰਗ ਉਹਨਾਂ ਨੇ ਕਤਰ ਨੇ, ਉਹਦੇ ਬਾਰੇ ਵੀ ਇਹ ਚਰਚਾ ਚੱਲੀ ਆ। ਦੂਜਾ ਇਹ ਆ, ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਜਿਹੜਾ ਕੰਮ ਅਸੀਂ ਹੁਣ ਕਰ ਰਹੇ ਹਾਂ, ਜਿਹੜਾ ਇਹ ਇਤਿਹਾਸਕ ਆ, ਸੱਚਮੁੱਚ ਇਹ ਕੰਮ ਇਤਿਹਾਸਕ ਆ, ਇਹਨਾਂ ਦੇਸ਼ਾਂ ਦੇ ਨਾਲ ਡੀਲ ਕਰਨਾ ਤੇ ਉਸ ਤੋਂ ਬਾਅਦ ਜਿਹੜੇ ਸਿੱਟੇ ਸਾਹਮਣੇ ਆਉਣੇ ਆ, ਉਹ ਕਹਿੰਦੇ ਕੰਮ ਇਤਿਹਾਸਕ ਆ ਤੇ ਇਸ ਕੰਮ ਦਾ ਕ੍ਰੈਡਿਟ ਹੋ ਸਕਦਾ ਆਉਣ ਵਾਲੇ ਰਾਸ਼ਟਰਪਤੀ ਲੈ ਲੈਣ, ਪਰ ਕੰਮ ਅਸੀਂ ਕੀਤਾ ਇਹ। ਸੋ ਇਹ ਖਾਸ ਤੌਰ ਦੇ ਉੱਤੇ ਉਹਨਾਂ ਨੇ ਮਤਲਬ ਰਿਪੋਰਟਰਾਂ ਨੂੰ ਕਿਹਾ ਕਿ this guy did it. ਸੋ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ, ਕੀਤਾ ਇਹਨਾਂ ਨੇ ਸਪਸ਼ਟ ਤੌਰ ਦੇ ਉੱਤੇ, ਕ੍ਰੈਡਿਟ ਇਹਨਾਂ ਨੂੰ ਵੀ ਮਿਲਣਾ ਚਾਹੀਦਾ। ਬਿਜ਼ਨਸ ਡੀਲ ਹੋਈਆਂ ਗਲਫ ਦੇ ਵਿੱਚ, ਟਰੰਪ ਨੇ ਜਿਹੜੀਆਂ ਕਈ ਬਿਜ਼ਨਸ ਐਗਰੀਮੈਂਟ ਜਿਹੜੇ ਸਾਈਨ ਕੀਤੇ ਆ ਗਲਫ ਦੇ ਦੇਸ਼ਾਂ ਦੇ ਨਾਲ, ਇਨਵੈਸਟਮੈਂਟ ਤੇ ਡਿਫੈਂਸ ਦੇ ਵਿੱਚ, ਖਾਸ ਤੌਰ ਦੇ ਉੱਤੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਡਾਟਾ ਸੈਂਟਰ ਅਮਰੀਕਾ ਨੇ ਉੱਥੇ ਯੂ ਏ ਈ ਦੇ ਵਿੱਚ ਬਣਾਉਣੇ ਆ। ਯੂ ਐਸ ਤੇ ਯੂ ਏ ਈ ਦੋਵੇਂ ਇੱਕ ਬਹੁਤ ਵੱਡਾ ਡਾਟਾ ਸੈਂਟਰ ਅਬੂ ਧਾਬੀ ਦੇ ਵਿੱਚ ਬਣਾ ਰਹੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਇਹ ਦੁਨੀਆ ਦਾ ਸਭ ਤੋਂ ਵੱਡਾ ਅਮਰੀਕਾ ਤੋਂ ਬਾਹਰ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸੈਂਟਰ ਹੋਊਗਾ। ਯੂ ਏ ਈ ਅਮਰੀਕਾ ਦੇ ਵਿੱਚ ਵੀ ਇਨਵੈਸਟ ਕਰ ਰਿਹਾ। ਯੂਨਾਈਟਿਡ ਅਰਬ ਅਮੀਰਾਤ ਇਸ ਗੱਲ ਦੇ ਉੱਤੇ ਵੀ ਸਹਿਮਤ ਹੋਏ ਆ ਕਿ ਇਹ ਜਿਹੜੇ ਡਾਟਾ ਸੈਂਟਰ ਨੇ ਅਮਰੀਕਾ ਦੇ ਵਿੱਚ, ਇਹਨੂੰ ਫੰਡ ਕਰਨਗੇ ਤਾਂ ਕਿ ਏ ਆਈ ਨੂੰ ਬੂਸਟ ਕੀਤਾ ਜਾ ਸਕੇ, ਇੱਥੇ ਜਿਹੜੀਆਂ ਟੈਕ ਜੌਬਸ ਨੇ ਇਹ ਹੋਣ, ਤੇ ਕਈ ਬਿਲੀਅਨ ਡਾਲਰ ਇਸ ਥਾਂ ਦੇ ਉੱਤੇ ਯੂ ਏ ਈ ਲਾਉਣ ਦੇ ਲਈ ਤਿਆਰ ਹੋਏ ਆ। ਸੋ ਦੂਜਾ ਜਿਹੜੀ ਹੈਗੀ ਆ ਕਿ ਇੱਕ ਰਾਸ਼ਟਰਪਤੀ ਟਰੰਪ ਨੇ ਸਾਬਕਾ ਐਫ ਆਈ ਏ ਡਾਇਰੈਕਟਰ ਉਹਨਾਂ ਨੂੰ ਕੌਮੇ ਨੂੰ ਵੀ ਅਕਿਊਜ਼ ਕੀਤਾ ਹੈ ਕਿ ਜਿਸ ਕਿਸਮ ਦੀ ਇੰਸਟਾਗ੍ਰਾਮ ਦੀ ਪੋਸਟ ਆਈ ਆ। ਸੋ ਇਸ ਮਾਮਲੇ ਦੇ ਵਿੱਚ ਵੀ ਚਰਚਾ ਚੱਲੀ ਆ। ਜਿਹੜਾ ਰਿਫਿਊਜੀ ਸਟੇਟਸ ਆ, ਉਹਨੂੰ ਵੀ ਰਾਸ਼ਟਰਪਤੀ ਟਰੰਪ ਨੇ ਹੁਣ ਡਿਫੈਂਡ ਕੀਤਾ ਕਿ ਜਿਹੜੇ ਵਾਈਟ ਅਫਰੀਕਨ ਅਮਰੀਕਾ ਦੇ ਵਿੱਚ ਆਏ ਆ, ਇਹਨਾਂ ਨੂੰ ਸੱਦਿਆ ਤੇ ਰਿਫਿਊਜੀ ਹੈਗੇ ਆ, ਇਹਨਾਂ ਦੇ ਨਾਲ ਉੱਥੇ ਧੱਕਾ ਹੋ ਰਿਹਾ। ਨਵੇਂ ਟੈਰਿਫ ਜਿਹੜੇ ਉਹ ਵੀ ਆਉਣਗੇ ਤੇ ਇਹਦੇ ਨਾਲ ਵੀ ਅਗਲੀਆਂ ਗੱਲਾਂ ਬਾਤਾਂ ਜਿਹੜੀਆਂ ਪਤਾ ਲੱਗਣਗੀਆਂ। ਸੋ ਅਸਲ ਦੇ ਵਿੱਚ ਸੀਰੀਆ ਦੇ ਨਾਲ ਵੀ ਇਹ ਥੋੜ੍ਹਾ ਜਿਹਾ ਨਾਰਮਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੀਆਂ ਅਮਰੀਕਾ ਦੀਆਂ ਸੈਂਕਸ਼ਨ ਨੇ ਸੀਰੀਆ ਉੱਤੋਂ ਚੱਕ ਕੇ, ਸੀਰੀਆ ਦੇ ਜਿਹੜੇ ਇੰਟਰਮ ਉੱਥੋਂ ਦੇ ਪ੍ਰੈਜ਼ੀਡੈਂਟ ਹੈਗੇ ਆ, ਇਸ ਟ੍ਰਿਪ ਦੇ ਦੌਰਾਨ ਉਹਨਾਂ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ ਆ। ਓਵਰਆਲ ਸਿਰਫ ਅਮਰੀਕਾ ਦੇ ਲਈ ਨਹੀਂ, ਮਿਡਲ ਈਸਟ ਦੇ ਲਈ ਵੀ, ਤੇ ਜੇਕਰ ਇਹਨੂੰ ਬਹੁਤ ਵੱਡੇ ਪੱਧਰ ਤੇ ਦੇਖਿਆ ਜਾਵੇ ਤਾਂ ਪੂਰੇ ਵਿਸ਼ਵ ਦੇ ਲਈ ਇਹ ਜਿਹੜਾ ਚਾਰ ਦਿਨ ਦਾ ਰਾਸ਼ਟਰਪਤੀ ਟਰੰਪ ਦਾ ਮਿਡਲ ਈਸਟ ਕੰਟਰੀਜ਼ ਦਾ ਟ੍ਰਿਪ ਸੀ, ਬਹੁਤ ਸਫਲ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਇੱਕ ਸਰਪ੍ਰਾਈਜ਼ ਫੀਸ ਆ ਕਿਸੇ ਵੀ ਖਰੀਦਦਾਰੀ ਦੇ ਉੱਤੇ। ਤੁਸੀਂ ਆਨਲਾਈਨ ਆਰਡਰ ਕਰਦੇ ਹੋ ਕੋਈ ਵੀ ਕਿਸੇ ਥਾਂ ਦੇ ਉੱਤੇ, ਉੱਥੇ ਤੁਸੀਂ ਆਰਡਰ ਕਰਦੇ ਹੋ, ਆਰਡਰ ਤੋਂ ਬਾਅਦ ਉੱਥੇ ਇੱਕ ਰਕਮ ਆ ਜਾਂਦੀ ਆ ਕਿ ਤੁਹਾਡਾ ਸੌ ਡਾਲਰ ਜਾਂ ਪੰਜ ਸੌ ਡਾਲਰ ਜਿੰਨਾ ਵੀ ਬਣ ਗਿਆ, ਚੈੱਕ ਆਊਟ ਕਰਦੇ ਹੋ ਤੇ ਉਹ ਉਨੀ ਹੁੰਦੀ ਆ, ਉਹ ਤੁਸੀਂ ਪੇ ਕਰਦੇ ਹੋ ਤੇ ਡਿਲੀਵਰੀ ਤੁਹਾਡੇ ਘਰ ਦੇ ਵਿੱਚ ਆ ਜਾਂਦੀ ਆ, ਆਨਲਾਈਨ ਆਰਡਰ ਤੇ ਖਾਸ ਤੌਰ ਦੇ ਉੱਤੇ ਜਿਹਦਾ ਅਸੀਂ ਜ਼ਿਕਰ ਕਰ ਰਹੇ ਹਾਂ। ਤੇ ਇਹ ਬੜਾ ਸਿੱਧਾ ਸਿੱਧਾ ਜਿਹਾ ਪ੍ਰੋਸੈਸ ਆ। ਹੁਣ ਹੋ ਕੀ ਰਿਹਾ, ਜਾਂ ਤਾਂ ਹੋਵੇ ਵੀ ਇੱਕ ਦੋ ਜਣਿਆਂ ਨਾਲ ਹੋਇਆ ਹੋਵੇ, ਬਹੁਤ ਲੋਕਾਂ ਦੇ ਨਾਲ ਇਹ ਘਟਨਾਵਾਂ ਵਾਪਰ ਰਹੀਆਂ। ਇਹਨਾਂ ਘਟਨਾਵਾਂ ਦੇ ਵਿੱਚ ਹੋ ਕੀ ਰਿਹਾ ਕਿ ਜਿਹੜੀਆਂ ਬਹੁਤ ਸਾਰੀਆਂ ਅਮਰੀਕਾ ਦੇ ਸ਼ਾਪਰਸ ਨੇ, ਲੋਕ ਨੇ ਜਿਹੜੇ ਸ਼ਾਪਿੰਗ ਕਰ ਰਹੇ ਆ, ਉਹਨਾਂ ਨੂੰ ਅਨਐਕਸਪੈਕਟਡ ਬਿੱਲ ਆ ਰਹੇ ਆ ਯੂ ਪੀ ਐਸ ਤੋਂ ਤੇ ਡੀ ਐਚ ਐਲ ਤੋਂ ਤੇ ਦੂਜੀਆਂ ਜਿਹੜੀਆਂ ਡਿਲੀਵਰੀ ਕੰਪਨੀਆਂ ਨੇ ਉਹਨਾਂ ਤੋਂ, ਜਦੋਂ ਉਹ ਕੋਈ ਵੀ ਚੀਜ਼ ਬਾਈ ਕਰਦੇ ਆ ਆਨਲਾਈਨ ਜਾ ਕੇ। ਜਦੋਂ ਅੱਜ ਤੁਸੀਂ ਬਾਈ ਕਰ ਲਈ ਆ, ਜਾਂ ਤੇ ਇਹ ਫੀਸ ਕੱਲ੍ਹ ਨੂੰ ਤੁਹਾਨੂੰ ਆ ਜਾਊਗੀ ਘਰ ਦੇ ਵਿੱਚ ਬਿੱਲ, ਜਾਂ ਹੋ ਸਕਦਾ ਕੁਝ ਦਿਨਾਂ ਬਾਅਦ ਆ ਜੇ, ਜਾਂ ਕੁਝ ਈਵਨ ਹਫ਼ਤਿਆਂ ਬਾਅਦ ਵੀ ਆ ਸਕਦਾ ਆ। ਤੇ ਉਹ ਕਹਿੰਦੇ ਵੀ ਤੁਸੀਂ ਜੇ ਇਹ ਪ੍ਰੋਡਕਟ ਲੈਣਾ ਤੇ ਇੰਨੀ ਫੀਸ ਦੇ ਦਿਓ। ਇਹ ਟੈਰਿਫ ਆ ਕਹਿੰਦੇ, ਜਿਹੜਾ ਟੈਰਿਫ ਦਾ ਇੰਨਾ ਰੌਲਾ ਰੱਪਾ ਪਿਆ ਆ, ਇਹ ਜਿਹੜਾ ਸਰਪ੍ਰਾਈਜ਼ ਚਾਰਜਿਸ ਜਾਂ ਇੱਕਦਮ ਪੈਸੇ ਤੁਹਾਨੂੰ ਪੈ ਰਹੇ ਆ, ਤੇ ਟੈਰਿਫ ਕਰਕੇ ਜਿਹੜੇ ਐਕਸਟਰਾ ਟੈਕਸਸ ਦੱਸੇ ਜਾ ਰਹੇ ਆ, ਜਿਹੜੇ ਚੀਨ ਤੋਂ ਸਮਾਨ ਆਉਂਦਾ ਉਹਦੇ ਉੱਤੇ ਲਾਏ ਆ। ਹੁਣ ਬਹੁਤਾ ਸਮਾਨ ਆਨਲਾਈਨ ਚੀਨ ਤੋਂ ਆਉਂਦਾ, ਚਾਹੇ ਉਹ ਦੂਜੇ ਕਿਸੇ ਵੀ ਵੈਬਸਾਈਟ ਤੋਂ ਖਰੀਦਿਆ ਹੋਵੇ। ਉਹ ਟੈਰਿਫ ਜਦੋਂ ਤੁਸੀਂ ਚੀਜ਼ ਖਰੀਦਦੇ ਆ, ਜਦੋਂ ਚੈੱਕ ਆਊਟ ਕਰਦੇ ਆ, ਉਸ ਵੇਲੇ ਕਲੀਅਰਲੀ ਨਹੀਂ ਲਿਖਿਆ ਉੱਥੇ, ਵੈਬਸਾਈਟ ਨਹੀਂ ਤੁਹਾਨੂੰ ਦੱਸਦੀ ਕਿ ਇਹ ਬਾਇਰ ਨੂੰ ਕਿ ਕਿੰਨਾ ਟੈਰਿਫ ਆ, ਤੇ ਉਹਨੂੰ ਉਹ ਜਿਹੜਾ ਲੋਕ ਜਿਹੜਾ ਉਹ ਜਿਹੜਾ ਬਿੱਲ ਦੇਖ ਕੇ ਫਿਰ ਲੋਕਾਂ ਨੂੰ ਝਟਕਾ ਲੱਗਦਾ ਵੀ ਹੋਇਆ ਕੀ ਆ। ਇੱਕ ਬੰਦੇ ਨੇ ਇੱਕ ਸੌ ਸੈਂਤੀ ਡਾਲਰ ਦੀ ਫੀਸ ਦਿੱਤੀ ਇੱਕ ਸੌ ਤਿਰਾਸੀ ਡਾਲਰਾਂ ਦੇ ਉੱਤੇ, ਚੀਜ਼ਾਂ ਉਹਨੇ ਖਰੀਦੀਆਂ ਇੱਕ ਸੌ ਤਿਰਾਸੀ ਡਾਲਰਾਂ ਦੀਆਂ, ਤੇ ਡਿਲੀਵਰੀ ਆ ਜਿਹੜਾ ਡੀ ਐਚ ਐਲ ਵਾਲਾ ਸੀ ਉਹਦੇ ਕੋਲ ਆ ਗਿਆ, ਕਹਿੰਦਾ ਜੀ ਇੱਕ ਸੌ ਸੈਂਤੀ ਡਾਲਰ ਦੀ ਫੀਸ ਦਿਓ। ਉਹ ਫੀਸ ਕੀ ਆ? ਟੈਰਿਫ ਆ। ਪਹਿਲਾਂ ਲੂਪ ਹੋਲ ਹੁੰਦਾ ਸੀ, ਉਹ ਹੁਣ ਕਲੋਜ਼ ਕਰਤਾ। ਅਮਰੀਕਾ ਦਾ ਰੂਲ ਕੀਤਾ ਜਾਂਦਾ ਹੈ ਵੀ ਜਿਹੜੀ ਅੱਠ ਸੌ ਡਾਲਰ ਤੋਂ ਥੱਲੇ ਆ ਜਾਂ ਉਨੀ ਕੋਈ ਪੈਕੇਜ ਹੈਗੀ ਆ ਚੀਨ ਤੋਂ ਜਿਹੜੀ ਆਉਂਦੀ ਆ, ਉਹਦੇ ਤੇ ਟੈਰਿਫ ਨਹੀਂ ਸੀ ਲੱਗਦਾ। ਪਰ ਇਹ ਲੂਪ ਹੋਲ ਵੀ ਦੋ ਮਈ ਵੀਹ ਸੌ ਪੱਚੀ ਨੂੰ ਖਤਮ ਹੋ ਗਿਆ, ਉਸ ਤੋਂ ਬਾਅਦ ਟੈਰਿਫ ਲੱਗਣੇ ਸ਼ੁਰੂ ਹੋ ਗਏ। ਨਵੇਂ ਟੈਰਿਫ ਜਿਹੜੇ ਆ, ਟਰੰਪ ਐਡਮਿਨਿਸਟ੍ਰੇਸ਼ਨ ਨੇ ਤੀਹ ਪਰਸੈਂਟ ਟੈਰਿਫ ਜਿਹੜਾ ਬਹੁਤਾ ਸਮਾਨ ਚੀਨ ਤੋਂ ਤੇ ਦਸ ਪਰਸੈਂਟ ਟੈਰਿਫ ਲਗਭਗ ਜਿਹੜਾ ਜਿਹੜੇ ਵੀ ਦੇਸ਼ ਤੋਂ ਆ ਰਿਹਾ ਉਹਦੇ ਉੱਤੇ ਲੱਗ ਰਿਹਾ। ਕੰਪਨੀਆਂ ਪ੍ਰਾਈਸ ਐਡਜਸਟ ਨਹੀਂ ਕਰ ਰਹੀਆਂ। ਚੀਜ਼ ਡੇਢ ਸੌ ਡਾਲਰ ਦੀ ਆ, ਉਹ ਡੇਢ ਸੌ ਡਾਲਰ ਹੀ ਤੁਹਾਨੂੰ ਦੱਸ ਦਿੰਦੇ ਆ। ਬਾਅਦ ਦੇ ਵਿੱਚ ਡਿਲੀਵਰੀ ਵੇਲੇ ਉਸ ਵੇਲੇ ਉਹ ਕਹਿ ਦਿੰਦੇ ਜੀ ਇੰਨਾ ਤੁਹਾਡੇ ਉੱਤੇ ਟੈਰਿਫ ਲੱਗਾ। ਹੁਣ ਇਹ ਗੱਲ ਲੋਕਾਂ ਨੂੰ ਬਹੁਤ ਤਕਲੀਫ ਦੇ ਰਹੀ ਆ ਤੇ ਇਹਦਾ ਹੱਲ ਕੋਈ ਨਹੀਂ ਜਿਹੜਾ ਨਿਕਲ ਰਿਹਾ। ਜਿਹੜੇ ਸ਼ਾਪਰਸ ਨੇ, ਜਿਹੜੇ ਲੋਕ ਸ਼ਾਪਿੰਗ ਕਰ ਰਹੇ ਆ, ਉਹਨਾਂ ਨੂੰ ਇਹ ਜਿਹਦੀ ਉਹਨਾਂ ਨੇ ਆਸ ਨਹੀਂ ਕੀਤੀ ਹੁੰਦੀ ਉਹ ਦੇਣਾ ਪੈ ਰਿਹਾ। ਕਈ ਵਾਰੀ ਤਾਂ ਹਜ਼ਾਰ ਹਜ਼ਾਰ ਡਾਲਰ ਤੋਂ ਉੱਤੇ ਦਾ ਬਿੱਲ ਵੀ ਉਹਨਾਂ ਦਾ ਆ ਰਿਹਾ। ਔਰ ਇਹਨਾਂ ਦੇ ਵਿੱਚੋਂ ਬਹੁਤੇ ਪ੍ਰੋਡਕਟ ਚੀਨ 'ਚ ਬਣੇ ਆ, ਤੇ ਚੀਨ ਦੇ ਉੱਤੇ ਚਾਹੇ ਅਸੀਂ ਕੱਪੜੇ ਖਰੀਦਦੇ ਹਾਂ, ਚਾਹੇ ਅਸੀਂ ਗੈਜਟਸ ਖਰੀਦਦੇ ਹਾਂ, ਚਾਹੇ ਅਸੀਂ ਕੋਈ ਹੋਰ ਨਿੱਤ ਵਰਤੋਂ ਦੀਆਂ ਚੀਜ਼ਾਂ ਖਰੀਦਦੇ ਹਾਂ, ਉਹ ਚੀਨ ਤੋਂ ਬਹੁਤੀਆਂ ਬਣੀਆਂ ਆ। ਹੁਣ ਇਹਦੇ 'ਚ ਇਹਦੇ ਜਿਹੜੇ ਐਕਸਪਰਟ ਮਾਹਰ ਦੱਸਦੇ ਆ, ਉਹ ਕਹਿੰਦੇ ਵੀ ਇਹਨਾਂ ਰਿਟੇਲਰਸ ਨੇ ਇਹਨੂੰ ਐਡਜਸਟ ਕਰ ਲੈਣਾ ਛੇਤੀ, ਕੋਈ ਬਹੁਤੇ ਫਿਕਰ ਵਾਲੀ ਗੱਲ ਨਹੀਂ ਆ। ਥੋੜੇ ਦਿਨਾਂ ਦੇ ਵਿੱਚ ਹੀ ਉਹ ਕੀ ਕਰਨਗੇ, ਉਹਦੇ ਵਿੱਚ ਲਾ ਕੇ ਦੱਸ ਦੇਣਗੇ ਫਿਰ ਵੀ ਜੇ ਤੁਸੀਂ ਇੱਕ ਸੌ ਸੈਂਤੀ ਡਾਲਰਾਂ ਤੋਂ ਟੈਰਿਫ ਲਾ ਕੇ ਜੇ ਮੰਨ ਲਓ ਦੋ ਸੌ ਡਾਲਰ ਬਣਦਾ, ਤਾਂ ਉਹਨਾਂ ਨੇ ਉੱਥੇ ਦੱਸ ਦੇਣਾ ਵੀ ਇਹ ਦੋ ਸੌ ਡਾਲਰ ਦੀ ਚੀਜ਼ ਤੁਹਾਨੂੰ ਉਧਰ ਨਹੀਂ ਦੇਣੇ ਪੈਣਗੇ। ਜਿਹੜੇ ਹੁਣ ਆਪਣੇ ਸ਼ਾਪਰਸ ਨੇ ਇੱਥੇ ਅਮਰੀਕਾ ਦੇ ਵਿੱਚ, ਯੂਰਪੀਅਨ ਜਾਂ ਜਿਹੜੇ ਹੈਗੇ ਆ ਇਹ ਆਨਲਾਈਨ ਬਾਇਰ ਆ, ਇਹ ਇਸ ਤਰ੍ਹਾਂ ਦੀਆਂ ਨਹੀਂ ਡਿਊਟੀਆਂ ਦੇਣ ਦੇ ਲਈ ਆਦੀ ਨਹੀਂ ਆ। ਜਿਹੜੀਆਂ ਬਾਹਰਲਾ ਸਮਾਨ ਆਉਣਾ ਹੋਵੇ ਉਹ ਬੜਾ ਸਾਫ਼ ਤੌਰ ਤੇ ਆਉਂਦਾ ਰਹਿੰਦਾ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਲੋਕ ਟਿਕਟੌਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਕੰਪਲੇਂਟਾਂ ਪਾ ਰਹੇ ਆ। ਕੁਛ ਸਟੋਰ ਜਿਹੜੇ ਸਟੋਰ ਜਿਹੜੇ ਆ ਉਹਨਾਂ ਨੇ ਡਿਊਟੀਆਂ ਸ਼ੋਅ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਇੰਨੇ ਦੀ ਚੀਜ਼ ਆ, ਇੰਨੀ ਡਿਊਟੀ ਪੈ ਕੇ ਤੇ ਇਹ ਇੰਨੇ ਦੀ ਹੋ ਸਕਦੀ ਆ। ਇਹ ਜਿਹੜੀ ਅਨਸਰਟਨਟੀ ਜੀ ਆ, ਇਹ ਸਾਰੇ ਲੋਕਾਂ ਨੂੰ ਤਕਲੀਫ ਦੇ ਰਹੀ ਆ ਤੇ ਜਿਹੜੀ ਇੱਕ ਵੱਡੀ ਚਿੰਤਾ ਵੀ ਆ। ਅਗਲੀ ਗੱਲਬਾਤ ਐਪਲ ਬਾਰੇ ਆ। ਐਪਲ ਕੰਪਨੀ ਜਿਹੜੀ ਆਈਫੋਨ ਬਣਾਉਂਦੀ ਆ, ਆਹ ਕੰਪਿਊਟਰ ਮੈਕ ਬਣਾਉਂਦੀ ਆ ਜਾਂ ਹੋਰ ਕਿੰਨਾ ਕੁਛ ਇਹਨਾਂ ਦਾ ਸਮਾਨ ਹੈਗਾ ਆ, ਇਹਨਾਂ ਦੇ ਨਾਲ ਇੱਕ ਪਚਾਨਵੇਂ ਮਿਲੀਅਨ ਡਾਲਰ ਦਾ ਲਾਸੂਟ ਫਾਈਲ ਹੋਇਆ। ਉਹਦੇ 'ਚ ਇਹ ਕੰਪਨੀ ਹਾਰ ਗਈ ਆ, ਜਾਂ ਕਹਿ ਲਓ ਉਸ ਕੇਸ ਦੇ ਵਿੱਚੋਂ ਐਪਲ ਨੇ ਮੰਨ ਲਿਆ ਕਿ ਅਸੀਂ ਪਚਾਨਵੇਂ ਮਿਲੀਅਨ ਡਾਲਰ ਜਿਹੜਾ ਆਪਣਾ ਕਸਟਮਰਸ ਨੂੰ ਦਵਾਂਗੇ। ਸੀਰੀ ਆ ਇੱਕ, ਤੁਸੀਂ ਜਾਣਦੇ ਆ ਕਿ ਜਦੋਂ ਵੀ ਤੁਸੀਂ ਸੀਰੀ ਦੀ ਗੱਲਬਾਤ ਹੁੰਦੀ ਆ ਜਾਂ ਬੋਲਦੇ ਹੋ, ਤੁਹਾਡੇ ਫੋਨ ਦੇ ਵਿੱਚੋਂ ਉਹ ਐਕਟਿਵ ਹੋ ਜਾਂਦੀ, ਕੋਈ ਵੀ ਕੰਮ ਤੁਸੀਂ ਉਹਦੇ ਨਾਲ ਕਰਦੇ ਆ। ਕਿਹਾ ਜਾ ਰਿਹਾ ਕਿ ਜਦੋਂ ਕਿਸੇ ਨੇ ਇਹ ਸੀਰੀ ਨੂੰ ਔਨ ਵੀ ਨਹੀਂ ਸੀ ਕੀਤਾ, ਉਸ ਵੇਲੇ ਵੀ ਐਪਲ ਦੇ ਡਿਵਾਈਸ, ਚਾਹੇ ਉਹ ਤੁਹਾਡਾ ਮੈਕ ਸੀ, ਮੈਕਬੁੱਕ ਆ ਜਾਂ ਤੁਹਾਡਾ ਐਪਲ ਆ ਜਾਂ ਆਹ ਆਈਫੋਨ ਆ ਜਾਂ ਕੁਛ ਹੋਰ ਆ, ਇਹ ਉਹ ਸਾਰੀਆਂ ਤੁਹਾਡੀਆਂ ਗੱਲਾਂ ਬਾਤਾਂ ਉਸ ਵੇਲੇ ਸੁਣਦਾ ਹੈ ਤੇ ਰਿਕਾਰਡ ਕਰਦਾ ਹੈ। ਇਹ ਕਿਸੇ ਨੇ ਕੇਸ ਕੀਤਾ ਸੀ।
ਕੰਪਨੀ ਕਹਿੰਦੀ ਵੀ ਇਦਾਂ ਦੀ ਗੱਲ ਕੋਈ ਨਹੀਂ, ਇਦਾਂ ਹੋਇਆ ਨਹੀਂ ਵੀ ਸਾਡੇ ਸੀਰੀ ਨੇ ਕਿਸੇ ਦੀ ਗੱਲਬਾਤ ਸੁਣੀ ਨਹੀਂ ਤੇ ਨਾ ਰਿਕਾਰਡ ਹੋਈ ਆ ਫੋਨ ਦੇ ਵਿੱਚ, ਇਸ ਕਰਕੇ। ਪਰ ਫਿਰ ਵੀ ਉਹ ਕਹਿੰਦੇ ਅਸੀਂ ਇਹ ਸੈਟਲਮੈਂਟ ਦੇਣ ਲਈ ਤਿਆਰ ਹਾਂ ਕਿਉਂਕਿ ਅਸੀਂ ਕੇਸ ਖਤਮ ਕਰਨਾ ਚਾਹੁੰਦੇ। ਰੌਲਾ ਗੋਲਾ ਵੀ ਪਚਾਨਵੇਂ ਮਿਲੀਅਨ ਡਾਲਰ ਲਾਓ, ਕੇਸ ਨੂੰ ਖਤਮ ਕਰੋ। ਹੁਣ ਇਹ ਤੁਹਾਨੂੰ ਵੀ ਪਚਾਨਵੇਂ ਮਿਲੀਅਨ ਡਾਲਰ ਦਾ ਹਿੱਸਾ ਮਿਲ ਸਕਦਾ, ਭਾਵੇਂ ਜਿੰਨਾ ਵੀ ਹੋਵੇ, ਜੇ ਤੁਸੀਂ ਸੀਰੀ ਅਨੇਬਲਡ ਐਪਲ ਡਿਵਾਈਸ ਜਿਹੜਾ ਸਤੰਬਰ ਤੋਂ ਲੈ ਕੇ ਜਿਹੜਾ ਸਤੰਬਰ ਸਤਾਰਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇਕੱਤੀ ਦਸੰਬਰ ਵੀਹ ਸੌ ਚੌਵੀ ਤੱਕ ਤੁਸੀਂ ਜੇ ਕੋਈ ਵੀ ਇਹ ਸੀਰੀ ਅਨੇਬਲਡ ਐਪਲ ਡਿਵਾਈਸ ਇਸ ਸਮੇਂ ਦੇ ਦੌਰਾਨ ਵਰਤਿਆ ਆ, ਤੁਹਾਨੂੰ ਇਹ ਪੈਸੇ ਮਿਲ ਸਕਦੇ ਆ। ਡਿਵਾਈਸ ਦਾ ਮਤਲਬ ਵੀ ਬੇਸਿਕਲੀ ਤੁਸੀਂ ਜੋ ਆਈਫੋਨ ਵਰਤਿਆ ਇਸ ਸਮੇਂ ਦੇ ਵਿੱਚ, ਤਾਂ ਹੋ ਸਕਦਾ ਕਿ ਲੋਕਾਂ ਨੇ ਮੈਕ ਵਰਤਿਆ ਹੋਵੇ, ਆਈਪੋਡ ਵਰਤੇ ਹੋਣ ਜਾਂ ਕਈ ਕੁਛ ਉਹਦੇ ਵਿੱਚ ਹੋ ਸਕਦਾ ਆ। ਤੁਹਾਨੂੰ ਨੋਟਿਸ ਆਇਆ ਹੋਊਗਾ, ਜਿਹੜਾ ਜਿਹੜਾ ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਇਹ ਸੀਰੀ ਆ ਇਹ ਐਕਟੀਵੇਟ ਹੋ ਜਾਂਦੀ ਆ ਭਾਵੇਂ ਕਿ ਤੁਸੀਂ ਇਹਨੂੰ ਔਨ ਨਹੀਂ ਕੀਤਾ। ਕਿਸੇ ਫੋਨ ਦੇ ਉੱਤੇ ਜਦੋਂ ਤੁਸੀਂ ਕੋਈ ਦੱਸਦੇ ਆ ਤੇ ਉਹ ਐਕਟੀਵੇਟ ਹੋ ਜਾਂਦੀ ਆ ਭਾਵੇਂ ਤੁਸੀਂ ਨਹੀਂ ਕੀਤਾ। ਜੇ ਤੁਸੀਂ ਇਸ ਪਚਾਨਵੇਂ ਮਿਲੀਅਨ ਡਾਲਰ ਦੇ ਵਿੱਚੋਂ ਇਸ ਸੈਟਲਮੈਂਟ ਦੇ ਲਈ ਕੁਆਲੀਫਾਈ ਕਰਦੇ ਹੋ, ਤੁਹਾਨੂੰ ਇਹਨਾਂ ਦੇ ਕੋਡ ਭੇਜਿਆ ਹੋਊਗਾ। ਇੱਕ ਕੋਡ ਉਸ ਈਮੇਲ ਦੇ ਉੱਤੇ ਭੇਜਿਆ ਜਿਸ ਈਮੇਲ ਦੇ ਨਾਲ ਤੁਸੀਂ ਐਪਲ ਆਈਡੀ ਬਣਾਈ ਆ, ਇੱਕ ਸਪੈਸ਼ਲ ਕੋਡ ਆ, ਉਹ ਕੋਡ ਦੇ ਨਾਲ ਤੁਸੀਂ ਕਲੇਮ ਫਾਈਲ ਕਰ ਸਕਦੇ ਹੋ। ਮੰਨ ਲਓ ਤੁਹਾਨੂੰ ਉਹ ਕੋਡ ਨਹੀਂ ਆਇਆ, ਤੁਹਾਨੂੰ ਨੋਟਿਸ ਨਹੀਂ ਆਇਆ, ਸਟਿਲ ਤੁਸੀਂ ਇਹ ਕਲੇਮ ਫਾਈਲ ਕਰ ਸਕਦੇ ਆ। ਜਿਹੜੀ ਐਪਲ ਆਈਡੀ ਈਮੇਲ ਆ ਤੇ ਉਹਦੀਆਂ ਡਿਟੇਲਸ ਨੇ ਡਿਵਾਈਸ ਦੀਆਂ, ਉਹ ਭੇਜ ਸਕਦੇ ਆ। ਇਹ ਕਲੇਮ ਜਿਹੜਾ ਪੰਜ ਡਿਵਾਈਸਸ ਤੱਕ ਹੋ ਸਕਦਾ, ਮੈਕਸੀਮਮ ਵੀਹ ਡਾਲਰ ਇਹਦੇ ਵਿੱਚ ਪਰ ਡਿਵਾਈਸ ਇਹ ਤੁਹਾਨੂੰ ਦਿੰਦੇ ਆ ਤੇ ਸੌ ਡਾਲਰ ਤੁਹਾਡਾ ਇਹਦੇ ਹਿਸਾਬ ਦੇ ਨਾਲ ਬਣ ਸਕਦਾ ਆ। ਮੰਨ ਲਓ ਜਿਹੜੀ ਵੀ ਤੁਸੀਂ ਮੰਨ ਲਓ ਫੋਨ ਵੀ ਯੂਜ਼ ਕਰਦੇ ਆ, ਤੁਸੀਂ ਮੈਕਬੁੱਕ ਵੀ ਯੂਜ਼ ਕਰਦੇ ਆ, ਤੁਸੀਂ ਕੋਈ ਹੋਰ ਡਿਵਾਈਸ ਵੀ ਇਹਨਾਂ ਦਾ ਯੂਜ਼ ਕਰਦੇ ਆ, ਉਹ ਹਰ ਇੱਕ ਡਿਵਾਈਸ ਦੇ ਲਈ ਤੁਸੀਂ ਕੁਆਲੀਫਾਈ ਕਰ ਸਕਦੇ ਆ। ਡਿਪੈਂਡ ਕਰਦਾ ਕਿ ਪੈਸੇ ਉਹਦੇ ਆਉਂਦੇ ਕਿੰਨੇ ਆ। ਹੁਣ ਡੈਡਲਾਈਨ ਇਹਦੇ ਲਈ ਜੁਲਾਈ ਦੋ ਆ, ਵੀਹ ਸੌ ਪੱਚੀ ਦੋ ਜੁਲਾਈ, ਤੇ ਪੇਮੈਂਟ ਜਿਹੜੀ ਆ ਉਹ ਇੱਕ ਅਗਸਤ ਤੋਂ ਬਾਅਦ ਇਹਨਾਂ ਨੇ ਦੇਣੀਆਂ ਸ਼ੁਰੂ ਕਰਨੀਆਂ। ਤੁਸੀਂ ਤੁਹਾਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਜਿਹੜੀ ਸੀਰੀ ਔਨ ਹੋਈ ਆ ਕੋਈ ਗਲਤੀ ਦੇ ਨਾਲ ਜਾਂ ਕੋਈ ਇਦਾਂ ਦੀ ਗੱਲਬਾਤ ਹੋਈ ਆ। ਸਿਰਫ ਇੱਕ ਬਾਕਸ ਆ ਉੱਥੇ, ਉਹਨੂੰ ਤੁਸੀਂ ਚੈੱਕ ਕਰਨਾ, ਟਿਕ ਕਰਨਾ ਵੀ ਆ ਹੋਇਆ ਸੀ। ਤੁਸੀਂ ਜਿਹੜੀ ਇਹ ਤੁਹਾਡਾ ਆਪਣਾ ਕਲੇਮ ਆ ਇਹ ਫਾਈਲ ਕਰ ਸਕਦੇ ਆ lopes voice assistant settlement dot com, ਇਹ ਇੱਕ ਵੈਬਸਾਈਟ ਆ, ਇਹਦੇ ਉੱਤੇ ਜਾ ਕੇ ਤੁਸੀਂ ਤੁਹਾਨੂੰ ਪਤਾ ਲੱਗ ਜਾਊਗਾ ਪੈਸੇ ਤੁਹਾਡੇ ਖਾਤੇ ਦੇ ਵਿੱਚ ਕਿੱਦਾਂ ਆਉਣੇ ਆ। ਸੋ ਜੇ ਤੁਸੀਂ ਸਤੰਬਰ ਚੌਦਾਂ ਤੋਂ ਮੋਟੇ ਜਿਹੇ ਇੱਕ ਅੰਦਾਜ਼ੇ ਦੇ ਨਾਲ ਜੇਕਰ ਸਮਝਣਾ ਹੋਵੇ, ਜੇਕਰ ਦੋ ਹਜ਼ਾਰ ਚੌਦਾਂ ਸਤੰਬਰ ਤੋਂ ਲੈ ਕੇ ਵੀਹ ਸੌ ਚੌਵੀ ਦਸੰਬਰ ਤੱਕ ਐਪਲ ਦਾ ਕੋਈ ਚੀਜ਼ ਚਾਹੇ ਆਈਫੋਨ ਵਰਤਿਆ, ਇਸ ਵੈਬਸਾਈਟ ਤੇ ਜਾਓ lopes voice assistant settlement dot com ਦੇ ਉੱਤੇ ਜਾ ਕੇ ਭਰ ਦਿਓ, ਤੁਹਾਨੂੰ ਪੈਸੇ ਆ ਸਕਦੇ ਆ। ਤੇ ਦੋ ਜੁਲਾਈ ਇਹਦੀ ਲਾਸਟ ਡੇਟ ਆ, ਇੱਕ ਅਗਸਤ ਤੋਂ ਬਾਅਦ ਪੈਸੇ ਤੁਹਾਡੇ ਖਾਤੇ ਦੇ ਵਿੱਚ ਆਪਣੇ ਆਪ ਆ ਜਾਣਗੇ।
ਜੇ ਨਹੀਂ ਤੁਸੀਂ ਫਾਈਲ ਕਰਨਾ, ਤੁਹਾਨੂੰ ਪਤਾ ਲੱਗਦਾ, ਜਿਹੜੀ ਐਪਲ ਆਈ ਈਮੇਲ ਆਈਡੀ ਦੇ ਨਾਲ ਐਪਲ ਆਈਡੀ ਤੁਸੀਂ ਬਣਾਈ ਆ, ਉਹਦੇ ਤੇ ਚੈੱਕ ਕਰੋ, ਤੁਹਾਨੂੰ ਜਿਹੜਾ ਮੈਸੇਜ ਆ ਉਹ ਆਇਆ ਹੋਊਗਾ। ਅਗਲੀ ਗੱਲਬਾਤ ਟ੍ਰੇਨਾਂ ਬਾਰੇ ਆ। ਨਿਊ ਜਰਸੀ ਦੇ ਵਿੱਚ ਜਿਹੜੀ ਟ੍ਰਾਂਜ਼ਿਟ ਆ, ਉਹ ਸਾਰਾ ਕੰਮ ਕਾਰ ਉਹਨਾਂ ਦਾ ਰੁਕ ਗਿਆ ਕਿਉਂਕਿ ਇੰਜੀਨੀਅਰ ਸਟ੍ਰਾਈਕ ਤੇ ਚਲੇ ਗਏ। ਸੋ ਟ੍ਰੇਨਾਂ ਰੁਕ ਗਈਆਂ। ਟ੍ਰੇਨਾਂ ਦੇ ਨਾਲ ਬਹੁਤ ਕੰਮ ਧੰਦਾ ਉੱਥੇ ਦਾ ਜੁੜਿਆ, ਬੜੀ ਆਵਾਜਾਈ ਟ੍ਰੇਨਾਂ ਦੇ ਨਾਲ ਹੁੰਦੀ ਆ। ਟ੍ਰੇਨ ਸਿਸਟਮ ਤੀਜਾ ਸਭ ਤੋਂ ਵੱਡਾ ਜਿਹੜਾ ਇਹ ਕਮਿਊਟਰ ਰੇਲ ਸਰਵਿਸ ਆ ਅਮਰੀਕਾ ਦੇ ਵਿੱਚ, ਜੋ ਲਗਭਗ ਇੱਕ ਲੱਖ ਲੋਕ ਰੋਜ਼ਾਨਾ ਜਿਹੜੀਆਂ ਟ੍ਰੇਨਾਂ ਉਹ ਲੈ ਕੇ ਜਾਂਦੇ ਆ ਤੇ ਇਹਦੇ ਨਾਲ ਰੋਜ਼ ਇੱਕ ਲੱਖ ਉਹ ਜਿਹੜਾ ਕਮਿਊਟਰ ਆ ਜਿਹੜੇ ਟ੍ਰੇਨਾਂ ਦੇ ਰਾਹੀਂ ਜਾਂਦੇ ਆ, ਉਹਨਾਂ ਦੇ ਉੱਤੇ ਅਸਰ ਪਊਗਾ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਘਰਾਂ ਤੋਂ ਕੰਮ ਕਰ ਲਓ, ਜਾਂ ਇਹ ਦੱਸਿਆ ਜਾ ਰਿਹਾ ਵੀ ਤੁਸੀਂ ਡਰਾਈਵ ਕਰਕੇ ਆ ਜਾਓ, ਤੇ ਜਾਂ ਉਹ ਕਹਿੰਦੇ ਬੱਸ ਲੈ ਕੇ ਆ ਜਾਓ, ਟ੍ਰੇਨਾਂ ਨਹੀਂ ਚੱਲਦੀਆਂ। ਉਹਦਾ ਅਸਰ ਬਹੁਤ ਪੈ ਰਿਹਾ ਇਹ ਸਾਰੇ ਕੁਝ ਦੇ ਉੱਤੇ। ਜਿਹੜੇ ਲਗਭਗ ਇੱਕ ਕਨਸਰਟ ਉੱਥੇ ਹੋ ਰਹੀ ਆ, ਖਾਸ ਤੌਰ ਦੇ ਉੱਤੇ ਜਿਹੜੀ ਸ਼ਕੀਰਾ ਦੀ ਕਨਸਰਟ ਉੱਥੇ ਹੋ ਰਹੀ ਆ ਆਪਣੇ ਮੈਟ ਲਾਈਫ ਸਟੇਡੀਅਮ ਦੇ ਵਿੱਚ, ਉਹ ਜਿਹੜੀ ਉਹ ਜਿਹੜੇ ਕਨਸਰਟ ਗੋਅਰਸ ਨੇ, ਜਿਹੜੇ ਉੱਥੇ ਜਾਣ ਵਾਲੇ ਨੇ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਅਸਰ ਪੈ ਰਿਹਾ। ਟਰੈਵਲ ਪ੍ਰੋਬਲਮ ਉਹਨਾਂ ਨੂੰ ਵੀ ਬਹੁਤ ਵੱਡੀ ਆ ਰਹੀ ਆ। ਇੰਜੀਨੀਅਰਸ ਜਿਹੜੇ ਆ, ਉਹਨਾਂ ਨੂੰ ਇੱਕ ਤਨਖਾਹ ਦੇ ਵਿੱਚ ਵਾਧਾ ਦਿੱਤਾ ਗਿਆ ਸੀ, ਜਿਹੜਾ ਫਸਟ ਪਹਿਲਾ ਸੀਗਾ ਵੀਹ ਸੌ ਉੱਨੀ ਤੋਂ ਬਾਅਦ, ਪਰ ਇਹਨਾਂ ਨੇ ਰਿਜੈਕਟ ਕਰਤੀ ਡੀਲ। ਕਹਿੰਦੇ ਇਹ ਸਾਨੂੰ ਥੋੜ੍ਹੇ ਆ, ਇੰਨੇ ਨਹੀਂ ਸਾਡੇ ਨਾਲ ਸਰਦਾ, ਤੁਸੀਂ ਸਾਨੂੰ ਹੋਰ ਜਿਹੜਾ ਰੇਜ਼ ਆ ਤਨਖਾਹ ਦੇ ਵਿੱਚ ਵਾਧਾ ਦਿਓ। ਉਹ ਕਹਿੰਦੇ ਇਹ ਰੇਜ਼ ਜ਼ਿਆਦਾ ਓਨਾ ਨਹੀਂ ਹੈ ਜਿੰਨਾ ਸਾਨੂੰ ਚਾਹੀਦਾ, ਕਿਉਂਕਿ ਇਹ ਹਜੇ ਵੀ ਦੂਜੇ ਜਿਹੜੇ ਇੰਜੀਨੀਅਰਸ ਨੇ, ਜਿਵੇਂ ਐਮਟਰੈਕ ਦੇ ਨੇ ਜਾਂ ਹੋਰ ਜਿਹੜੇ ਰੇਲ ਰੋਡ ਨੇ, ਜਿਹੜੇ ਉਹਨਾਂ ਦੇ ਇੰਜੀਨੀਅਰ ਨੇ, ਉਹਦੇ ਨਾਲੋਂ ਅਜੇ ਵੀ ਘੱਟ ਪੇ ਪੇ ਇਹਨਾਂ ਨੂੰ ਕੀਤਾ ਜਾ ਰਿਹਾ, ਜਿਹੜਾ ਵਾਧਾ ਇਹ ਦੇ ਰਹੀ ਹੈ ਕੰਪਨੀ ਉਹਦੇ ਤੋਂ ਬਾਅਦ ਵੀ। ਨਿਊ ਜਰਸੀ ਟ੍ਰਾਂਜ਼ਿਟ ਇਹ ਕਹਿੰਦੀ ਆ ਕਿ ਇਹ ਅਫੋਰਡ ਨਹੀਂ ਕਰ ਸਕਦੇ ਇਹ ਤੋਂ ਜ਼ਿਆਦਾ ਆਪਣੇ ਇੰਜੀਨੀਅਰ ਨੂੰ ਤਨਖਾਹ ਦੇਣਾ। ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ, ਜਿੰਨੇ ਯੂਨੀਅਨ ਚਾਹੁੰਦੀ ਆ ਓਨੇ ਪੈਸੇ ਇਹਨਾਂ ਦੇ ਕੋਲ ਹੈ ਨਹੀਂ। ਗੱਲਬਾਤ ਜਿਹੜੀ ਯੂਨੀਅਨ ਦੇ ਵਿੱਚ ਤੇ ਮੈਨੇਜਮੈਂਟ ਦੇ ਵਿੱਚ ਨਹੀਂ ਹੋ ਸਕੀ ਔਰ ਹੁਣ ਦੱਸਿਆ ਜਾ ਰਿਹਾ ਕਿ ਆ ਐਤਵਾਰ ਤੱਕ ਸ਼ਾਇਦ ਇਹਨਾਂ ਦੇ ਵਿੱਚ ਗੱਲਬਾਤ ਹੋ ਜਾਵੇ। ਓਨੇ ਦਿਨ ਤੱਕ ਸਿੱਧਾ ਤੇ ਸਪਸ਼ਟ ਲੱਗ ਰਿਹਾ ਕਿ ਸਟ੍ਰਾਈਕ ਇਸੇ ਤਰ੍ਹਾਂ ਰਹਿਣੀ ਹੈ ਤੇ ਟ੍ਰੇਨ ਸਰਵਿਸ ਜਿਹੜੀ ਆ ਉਹ ਬੰਦ ਰਹੂਗੀ। ਆਮ ਤੌਰ ਦੇ ਉੱਤੇ ਜਿਹੜੀਆਂ ਯੂਨੀਅਨਸ ਨੇ, ਉਹਨਾਂ ਦਾ ਸਿੱਧਾ ਸਿੱਧਾ ਸੰਬੰਧ ਇਹਨਾਂ ਦੇ ਨਾਲ ਜੁੜਦਾ ਆ। ਉਹਨਾਂ ਦੀ ਮੰਗ ਇੱਕ ਹੀ ਹੁੰਦੀ ਹੈ ਕਿ ਸਾਡੀ ਤਨਖਾਹ ਵਧਾਓ, ਤੇ ਕੰਪਨੀ ਦਾ ਲੌਜਿਕ ਇਹੀ ਹੁੰਦਾ ਕਿ ਸਾਡੇ ਕੋਲੇ ਓਨੇ ਜ਼ਿਆਦਾ ਪੈਸੇ ਨਹੀਂ ਹੈ। ਟ੍ਰੇਨ ਦੇ ਨਾਲ ਇਹ ਸਿਸਟਮ ਪੂਰੇ ਦਾ ਪੂਰਾ ਅਸਰਅੰਦਾਜ਼ ਹੋਇਆ। ਇਹ ਕਿੱਥੇ ਜਾ ਕੇ ਗੱਲ ਰੁਕਦੀ ਹੈ ਤੇ ਕਿੱਥੇ ਕੁ ਇਹਨਾਂ ਦੇ ਆਪਸ ਦੇ ਵਿੱਚ ਸੈਟਲਮੈਂਟ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲ ਬਾਤ ਦੋਸਤੋ, ਇੱਕ ਬਿਮਾਰੀ ਦੀ ਜਿਹੜੀ ਖੋਜ ਕੀਤੀ ਗਈ ਆ। ਇੱਕ ਬੱਚਾ, ਉਹਦਾ ਨਾਂ ਕੇ ਜੇ ਮੁਲਡੂਨ, ਕੇ ਜੇ ਮੁਲਡੂਨ ਇੱਕ ਬੱਚਾ, ਉਹਨੂੰ ਇੱਕ ਬਿਮਾਰੀ ਹੋਈ ਆ। ਬਿਮਾਰੀ ਬਹੁਤ ਰੇਅਰ ਆ।
ਰੇਅਰ ਆ ਤੇ ਬਹੁਤ ਖਤਰਨਾਕ ਆ, ਮਤਲਬ ਜਿਹੜੀ ਡੇਂਜਰਸ ਜੈਨੇਟਿਕ ਡਿਜ਼ੀਜ਼ ਆ। ਇਹਨੂੰ ਸੀ ਪੀ ਐਸ ਵਨ ਡੈਫੀਸ਼ੀਐਂਸੀ ਕਿਹਾ ਜਾ ਰਿਹਾ, ਜਿਹਦੇ ਨਾਲ ਹੋਇਆ ਕੀ ਆ ਕਿ ਜਿਹੜੀ ਖਤਰਨਾਕ ਕਹਿ ਲਓ ਅਮੋਨੀਆ ਉਹਦੀ ਬਾਡੀ ਦੇ ਵਿੱਚ ਬਿਲਡ ਅਪ ਹੋਣਾ ਸ਼ੁਰੂ ਹੋ ਗਿਆ। ਇੱਕ ਖਤਰਨਾਕ ਚੀਜ਼ ਉਹਦੀ ਬਾਡੀ ਦੇ ਵਿੱਚ ਬਣਨੀ ਸ਼ੁਰੂ ਹੋ ਗਈ ਕਿਉਂਕਿ ਸੀ ਪੀ ਐਸ ਵਨ ਡੈਫੀਸ਼ੀਐਂਸੀ ਸੀ। ਸਾਇੰਟਿਸਟ, ਡਾਕਟਰ, ਉਹਨਾਂ ਨੇ ਲਗਾਤਾਰ ਇਸ ਬੱਚੇ ਦੇ ਲਈ ਕੰਮ ਕੀਤਾ ਤੇ C R one S P R gene editing technology ਦੇ ਨਾਲ ਉਹਨਾਂ ਨੇ ਇਸ ਬਿਮਾਰੀ ਨੂੰ ਫਿਕਸ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਸ ਜੀਨ ਨੂੰ ਫਿਕਸ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਨਾਲ ਪ੍ਰੋਬਲਮ ਹੋ ਸੀ। ਇਹ ਜਿਹੜਾ ਬੱਚਾ ਕੇਜੇ ਸੀ, ਇਹਦਾ ਕੇਸ ਸਪੈਸ਼ਲ ਸੀ ਕਿਉਂਕਿ ਜਿਹੜੀ ਇਹਦੀ ਜੈਨੇਟਿਕ ਜੀਨ ਦੀ ਮਿਊਟੇਸ਼ਨ ਸੀਗੀ, ਇਹ ਯੂਨੀਕ ਸੀ ਤੇ ਇਹਦੀ ਟਰੀਟਮੈਂਟ ਨੂੰ ਵੀ ਇਹਦੇ ਲਈ ਸੀਗਾ ਤੇ ਇਹ ਕਿਸੇ ਹੋਰ ਲਈ ਕੰਮ ਨਹੀਂ ਕੀਤਾ ਜਾ ਸਕਦਾ ਸੀ। ਛੇ ਮਹੀਨੇ ਲੱਗੇ ਟੀਮ ਨੂੰ ਕੰਮ ਕਰਨ ਦੇ ਲਈ ਪੂਰੇ ਦੇਸ਼ ਦੇ ਵਿੱਚ। ਇਹਨਾਂ ਨੇ ਇੱਕ ਪਰਸਨਲਾਈਜ਼ਡ ਜੀਨ ਐਡੀਟਿੰਗ ਡਰੱਗ ਬਣਾਈ ਤੇ ਉਹਨੂੰ ਸਪੈਸ਼ਲ ਅਪਰੂਵਲ ਲਈ ਤੇ ਇਸ ਬੱਚੇ ਨੂੰ ਦਿੱਤੀ ਆ। ਬਹੁਤ ਇਹ ਜਿਹੜੀ ਡਰੱਗ ਦੱਸੀ ਜਾ ਰਹੀ ਆ, ਇਹ ਸਿੱਧੀ ਉਸ ਜੀਨ ਨੂੰ, ਐਗਜ਼ੈਕਟ ਉਸ ਪਾਰਟ ਨੂੰ ਜਿਹੜੀ ਟਾਰਗੇਟ ਕਰਦੀ ਆ, ਡੀਐਨਏ ਨੂੰ ਜਿਹੜਾ ਟੁੱਟਿਆ ਸੀ, ਤੇ ਇਹਨੂੰ ਫਿਰ ਉਹਨਾਂ ਨੇ ਜਿਹੜਾ ਉੱਥੇ ਜਾ ਕੇ ਉਹਨੂੰ ਫਿਕਸ ਕੀਤਾ। ਇਹਦੀ ਉਹਨੂੰ ਪਹਿਲੀ ਡੋਜ਼ ਦਿੱਤੀ ਗਈ ਹੈ ਜਦੋਂ ਇਹ ਲਗਭਗ ਸੱਤ ਮਹੀਨਿਆਂ ਦਾ ਆ, ਤੇ ਡਾਕਟਰ ਨੇ ਦੇਖਿਆ ਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਆ ਤੇ ਉਹਨਾਂ ਨੇ ਦੋ ਹੋਰ ਡੋਜ਼ ਇਹਨੂੰ ਦੇਣੀਆਂ ਆ। ਟਰੀਟਮੈਂਟ ਤੋਂ ਬਾਅਦ ਇਹਨੇ ਖਾਣਾ ਸ਼ੁਰੂ ਕਰ ਦਿੱਤਾ ਬੱਚੇ ਨੇ, ਜ਼ਿਆਦਾ ਨਾਰਮਲ ਹੋ ਗਿਆ, ਚੰਗੀ ਤਰ੍ਹਾਂ ਗਰੋ ਕਰ ਰਿਹਾ ਆ ਤੇ ਜਿਹੜੀ ਇੱਕ ਮਾਈਲਸਟੋਨਸ ਨੇ ਬੱਚੇ ਦੇ, ਬੱਚਾ ਜਿੱਦਾਂ ਜਿੱਦਾਂ ਕਰਦਾ ਆ ਉਹਦੇ ਵੱਲ ਨੂੰ ਇਹ ਜਾ ਰਿਹਾ, ਬੈਠ ਰਿਹਾ ਆ, ਰੁੜ ਰਿਹਾ ਆ ਤੇ ਹੋਰ ਜਿਹੜੇ ਕੰਮਕਾਰ ਆ ਉਹ ਵੀ ਕਰ ਰਿਹਾ ਆ। ਹਾਲਾਂਕਿ ਬਹੁਤ ਅਰਲੀ ਸਟੇਜ ਦੇ ਉੱਤੇ ਆ ਇਹ ਕਹਿਣਾ ਵੀ ਉਹ ਉਹਦਾ ਬਿਲਕੁਲ ਇਲਾਜ ਹੋ ਗਿਆ, ਪਰ ਜਿਹੜੇ ਰਿਜ਼ਲਟ ਨੇ ਹੁਣ ਤੱਕ ਦੇ ਇਹ ਬਹੁਤ ਪ੍ਰੋਮਿਸਿੰਗ ਨੇ। ਇਹ ਬਹੁਤ ਸਾਇੰਟਿਸਟ ਜਿਹੜੇ ਨੇ ਉਹ ਲਗਾਤਾਰ ਉਹਦੀ ਪ੍ਰੋਗਰੈਸ ਨੂੰ ਦੇਖ ਰਹੇ ਆ ਤੇ ਇਹ ਇਸ ਕਰਕੇ ਪੋਸੀਬਲ ਹੋਇਆ ਕਿਉਂਕਿ ਕਈ ਸਾਲਾਂ ਦੀ ਸਰਕਾਰ ਨੇ ਫੰਡਿੰਗ ਕੀਤੀ ਆ, ਰਿਸਰਚ ਜਿਹੜੀ ਕਈ ਸਾਇੰਟਿਸਟ ਦੀ ਹੈਲਪ ਕਰ ਰਹੀ ਹੈ, ਡਾਕਟਰ ਦੀ ਤੇ ਜਿਹੜੀਆਂ ਕੰਪਨੀਆਂ ਦੀ। ਕੇਜੇ ਇਹ ਜਿਹੜਾ ਬੱਚਾ ਆ, ਇਹ ਦੱਸਦੇ ਆ ਕਿ ਖੁਸ਼ ਆ, ਮੁਸਕਰਾ ਰਿਹਾ ਆ ਤੇ ਇਹਦੇ ਨਾਲ ਇੱਕ ਜਿਹੜੀ ਆਸ ਆ ਹੋਰ ਪਰਸਨਲ ਮੈਡੀਸਨਸ ਦੀ, ਉਹਦੇ ਨਾਲ ਬਹੁਤ ਸਾਰੇ ਹੋਰ ਬੱਚਿਆਂ ਨੂੰ ਭਵਿੱਖ ਦੇ ਵਿੱਚ ਮਦਦ ਮਿਲੂਗੀ। ਹੁਣ ਗੱਲ ਕੀ ਆ, ਇਹ ਦੇਖਿਆ ਜਾਵੇ ਤਾਂ ਮਾਮਲਾ ਬੜਾ ਇੱਕ ਤੇ ਇਹ ਆ ਵੀ ਉਹ ਸਾਰਾ ਕੁਝ ਇੱਕ ਬੱਚੇ ਦੇ ਲਈ ਕਰਨਾ ਪਿਆ ਸਾਇੰਟਿਸਟਾਂ ਨੂੰ। ਸਾਡੀ ਬਾਡੀ ਦੇ ਵਿੱਚ ਜਿਹੜਾ ਸੈੱਲ ਹੁੰਦਾ, ਸੈੱਲ ਦੇ ਵਿੱਚ ਉਹਦਾ ਇੱਕ ਸੈਂਟਰ ਪਾਰਟ ਹੁੰਦਾ, ਉਹਦੇ ਵਿੱਚ ਜਿਹੜੇ ਆ ਨਿਊਕਲੀਅਸ ਜਿਹੜਾ ਕ੍ਰੋਮੋਸੋਮ ਹੁੰਦੇ ਆ, ਕ੍ਰੋਮੋਸੋਮ ਦੇ ਉੱਤੇ ਜੀਨ ਪਏ ਹੁੰਦੇ ਆ। ਉਹ ਜਿਹੜਾ ਜੀਨ ਆ ਨਾ, ਉਹ ਜ਼ਿੰਮੇਵਾਰ ਆ ਸਾਡੀ ਬਾਡੀ ਦੇ ਹਜ਼ਾਰਾਂ ਕੰਮਾਂ ਦੇ ਲਈ।
ਹਜ਼ਾਰਾਂ ਕੰਮਾਂ ਦੇ ਲਈ ਤੁਹਾਡੇ ਕਿਹੜੇ ਬਾਡੀ ਨੇ ਪਾਰਟ ਨੇ ਕਿੱਦਾਂ ਕੰਮ ਕਰਨਾ, ਕੀ ਹੋਣਾ, ਤੁਹਾਡੇ ਈਵਨ ਤੁਹਾਡੇ ਜਿਹੜੇ ਗੁਣ ਆ, ਵਾਲ ਤੁਹਾਡੇ ਕਿੱਦਾਂ ਦੇ ਹੋਣੇ, ਤੁਹਾਡਾ ਰੰਗ ਕਿੱਦਾਂ ਦਾ ਹੋਣਾ, ਤੁਹਾਡਾ ਕੱਦ ਕਿੰਨਾ ਹੋਣਾ, ਤੁਹਾਡਾ ਸਾਰਾ ਕੁਛ ਜਿਹੜੇ ਜਿਹੜੇ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਗੁਣ ਜਾਂਦੇ ਆ ਜਾਂ ਉਹ ਸਾਰਾ ਉਹ ਸਾਰਾ ਜੀਨਸ ਕਰਦੇ ਆ। ਹੁਣ ਇਹ ਜੀਨ ਹੀ ਤੁਹਾਡਾ ਡਿਟਰਮਿਨ ਕਰਦਾ ਕਿ ਇਹਦੀ ਬਾਡੀ ਦੇ ਕਿਹੜਾ ਕਿਹੜਾ, ਮਤਲਬ ਕੰਪਿਊਟਰ ਦਾ ਕੋਡ ਉਹਦੇ 'ਚ ਸਾਰਾ ਕੁਛ ਪਿਆ। ਉਹ ਇੱਕ ਜੀਨ ਖਰਾਬ ਹੋ ਗਿਆ, ਉਹਨੂੰ ਫਿਕਸ ਕਰਨ ਲਈ ਹੁਣ ਜਾਂ ਤਾਂ ਹੋਵੇ ਇੱਕ ਬਿਮਾਰੀ, ਜਿਵੇਂ ਇੱਕ ਹੋਰ ਬਿਮਾਰੀ ਆ, ਉਹਦਾ ਇੱਕ ਦਾ ਇਲਾਜ ਕੀਤਾ ਤੇ ਉਹ ਸਾਰੇ ਲੋਕਾਂ ਦਾ ਭਲਾ ਹੋ ਗਿਆ ਉਹਦੇ ਨਾਲ, ਪਰ ਇਹ ਇੱਕੋ ਬੱਚੇ ਨੂੰ ਬਿਮਾਰੀ ਆ ਤੇ ਇੱਕੋ ਬੱਚੇ ਲਈ ਇਹਨਾਂ ਨੇ ਸਾਰਾ ਕੁਝ ਕੀਤਾ ਤੇ ਜਿਹਦੇ ਨਾਲ ਉਹ ਕਾਫੀ ਠੀਕ ਵੀ ਹੋ ਗਿਆ। ਇੱਕ ਜੀਨ ਐਡੀਟਿੰਗ ਦੀ ਜਿਹੜੀ ਟੈਕਨੀਕ ਆ ਵੀ ਬਾਡੀ ਦੇ ਵਿੱਚ ਉਹ ਜੀਨ ਨੂੰ, ਕਿਉਂਕਿ ਹੁਣ ਜੀਨ ਐਡੀਟਿੰਗ ਦਾ ਕਾਫੀ ਟ੍ਰੈਂਡ ਚੱਲ। ਜੀਨ ਐਡੀਟਿੰਗ ਦਾ ਮਤਲਬ ਕੀ ਆ ਕਿ ਮੰਨ ਲਓ ਬੱਚਾ ਪੈਦਾ ਕਰਨਾ ਆ, ਜਿਹਨੂੰ ਕਹਿੰਦੇ ਆ ਇਹ ਡਿਜ਼ਾਈਨਰ ਬੇਬੀ ਦਾ ਕਨਸੈਪਟ ਵੀ ਇਸੇ ਇਸੇ ਖੋਜ ਦੇ ਆਧਾਰ ਦੇ ਉੱਤੇ ਆ ਵੀ ਤੁਸੀਂ ਚਾਹੁੰਦੇ ਸਾਡਾ ਬੱਚਾ ਲੰਬਾ ਹੋਵੇ ਜੀ, ਛੇ ਫੁੱਟ ਦੋ ਇੰਚ ਹੋਵੇ। ਉਹ ਕੀ ਕਰਦੇ ਆ, ਜਦੋਂ ਟੈਸਟ ਟਿਊਬ ਬੇਬੀ ਦੇ ਵਿੱਚ ਉਹ ਜੀਨ ਜਿਹੜਾ ਲੰਬਾਈ ਵਾਲਾ ਆ ਉਹ ਕੱਢ ਕੇ ਉਹਦੇ ਚ ਪਾ ਦਿੰਦੇ ਆ ਤੇ ਉਹ ਜ਼ਿਆਦਾ ਰੰਗ ਗੋਰਾ ਹੋਵੇ, ਜਿੰਨੇ ਵੀ ਗੁਣ ਆ, ਮਤਲਬ ਤੁਸੀਂ ਡਿਜ਼ਾਈਨਰ ਬੇਬੀ ਡਿਜ਼ਾਈਨ ਕਰ ਸਕਦੇ। ਹਾਲਾਂਕਿ ਹੁੰਦਾ ਨਹੀਂ ਇੱਦਾਂ, ਮਤਲਬ ਕੀਤਾ ਨਹੀਂ ਜਾਂਦਾ, ਪਰ ਕੀਤਾ ਜਾ ਸਕਦਾ। ਖੋਜਾਂ ਇੱਥੇ ਤੱਕ ਪਹੁੰਚ ਗਈਆਂ ਆ ਤੇ ਉਸੇ ਟੈਕਨੀਕ ਦੇ ਨਾਲ ਇਸ ਬਿਮਾਰੀ ਨੂੰ ਕਿਉਰ ਕੀਤਾ ਤੇ ਉਹਦੇ ਨਾਲ ਹੋਇਆ ਕੀ ਆ ਕਿ ਹੁਣ ਅੱਗੇ ਲਈ ਰਾਹ ਖੁੱਲ੍ਹ ਗਿਆ ਵੀ ਜੇ ਕਿਸੇ ਦੀ ਯੂਨੀਕ ਬਿਮਾਰੀ ਹੋਵੇ ਉਹਦੇ ਲਈ ਵੀ ਖੋਜ ਕਰਕੇ ਤੇ ਜਿਹੜੀ ਬਿਮਾਰੀ ਦਾ ਰਾਹ ਆ ਉਹ ਉਧਰਲੇ ਪਾਸੇ ਨੂੰ ਤੋਰਿਆ ਜਾ ਸਕਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।